ਈਸਾਈ ਧਰਮ ਦਾ ਪ੍ਰਚਾਰ ਕਰਨ ਵਾਲੀ ਇੱਕ ਔਰਤ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਦਰਅਸਲ ਔਰਤ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਸਦੇ ਗੁਆਂਢੀਆਂ ਦੇ ਵੱਲੋਂ ਹੀ ਉਸ ਨੂੰ ਹੁਣ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਔਰਤ ਦੇ ਉੱਤੇ ਜੋ ਕਿ ਈਸਾਈ ਧਰਮ ਦਾ ਪ੍ਰਚਾਰ ਕਰਦੀ ਹੈ, ਉਸ ਦੇ ਉੱਤੇ ਹਮਲਾ ਕੀਤਾ ਗਿਆ ਹੈ। ਗੁਆਂਢੀਆਂ ਦੇ ਨਾਲ ਪੁਰਾਣੀ ਰੰਜਿਸ਼ ਚੱਲੀ ਆ ਰਹੀ ਸੀ ਤੇ ਜਿਸ ਦੇ ਕਾਰਨ ਗੁਆਂਢੀਆਂ ਦੇ ਵੱਲੋਂ ਕੁਝ ਬਦਮਾਸ਼ਾਂ ਦੇ ਨਾਲ ਮਿਲ ਕੇ ਜਦੋਂ ਆਪਣੇ ਘਰ ਦੇ ਵਿੱਚ ਪ੍ਰਾਰਥਨਾ ਕਰ ਰਹੀ ਸੀ ਤਾਂ ਉਸ ਸਮੇਂ ਉਸ ਦੇ ਉੱਤੇ ਹਮਲਾ ਕੀਤਾ ਗਿਆ। ਹਾਲਾਂਕਿ ਹਮਲਾ ਕਰਨ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈਆਂ ਨੇ। ਤਸਵੀਰਾਂ ਦੇ ਵਿੱਚ ਵੀ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਔਰਤ ਨੂੰ ਧੂ ਕੇ ਬਾਹਰ ਕੱਢਿਆ ਗਿਆ। ਹਾਲਾਂਕਿ ਰੋਂਦੀ ਹੋਈ ਔਰਤ ਨੇ ਹੁਣ ਪੁਲਿਸ ਪ੍ਰਸ਼ਾਸਨ ਦੇ ਕੋਲ ਇਨਸਾਫ ਦੀ ਗੁਹਾਰ ਲਗਾਈ ਹੈ। ਤਾਂ ਉਸ ਔਰਤ ਦਾ ਕਹਿਣਾ ਹੈ ਕਿ ਉਹ ਅਕਸਰ ਹੀ ਜਦੋਂ ਵੀ ਘਰ ਦੇ ਵਿੱਚ ਪ੍ਰਾਰਥਨਾ ਕਰਨ ਲੱਗਦੇ ਨੇ, ਉਦੋਂ ਗੁਆਂਢੀਆਂ ਦੇ ਵੱਲੋਂ ਕੋਈ ਨਾ ਕੋਈ ਹੰਗਾਮਾ ਕੀਤਾ ਜਾਂਦਾ ਹੈ ਤੇ ਹੁਣ ਬੀਤੇ ਦਿਨਾਂ ਜਦੋਂ ਉਹ ਆਪਣੇ ਘਰ ਦੇ ਵਿੱਚ ਬੈਠ ਕੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਾਰਥਨਾ ਕਰ ਰਹੇ ਸੀ ਤੇ ਨਾਲ ਹੀ ਉਹਨਾਂ ਦੇ ਕੋਈ ਪਾਸਟਰ ਵੀ ਆਏ ਹੋਏ ਸੀ, ਤਾਂ ਉਹਨਾਂ ਦੇ ਉੱਤੇ ਵੀ ਹਮਲਾ ਕੀਤਾ ਗਿਆ। ਸਭ ਤੋਂ ਪਹਿਲਾਂ ਉਹਨਾਂ ਦੀ ਜੋ ਘਰ ਦੇ ਵਿੱਚ ਵੜ ਕੇ ਪਹਿਲਾਂ ਤਾਂ ਭੰਨ ਤੋੜ ਕੀਤੀ ਗਈ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੋਵਾਂ ਨੂੰ ਹੀ ਨਿਸ਼ਾਨਾ ਬਣਾਇਆ ਗਿਆ। ਤਾਂ ਹੁਣ ਰੋਂਦੀ ਹੋਈ ਉਸ ਔਰਤ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਗੁਆਂਢੀਆਂ ਦੇ ਉੱਤੇ ਹੀ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ। ਤਾਂ ਮਾਮਲਾ ਅੰਮ੍ਰਿਤਸਰ ਦੀ ਇੰਦਰਾ ਕਲੋਨੀ ਤੋਂ ਸਾਹਮਣੇ ਆਇਆ ਹੈ।
ਪਾਸਟਰ ਜੀ ਸਵੇਰੇ ਜਤਿੰਦਰ ਪਾਸਟਰ ਜੀ ਨਾ ਪ੍ਰੇਅਰ ਕਰਦੇ ਪਏ ਸੀ ਪੁਲਪਟ ਤੇ ਬਹਿ ਕੇ। ਕੁਛ ਗੁੰਡੇ ਆਏ, ਪੰਦਰਾਂ ਗੁੰਡੇ ਆਏ। ਪਹਿਲਾਂ ਉਹਨਾਂ ਦੇ ਸਿਰ ਤੇ ਉਹਨਾਂ ਨੇ ਰਾਟ ਮਾਰੀ, ਮੁੜ ਕੇ ਚਾਕੂ ਮਾਰਿਆ, ਮੁੜ ਕੇ ਮੇਰੇ ਤੇ ਬੇਟੇ ਨੂੰ, ਮੈਨੂੰ ਤੇ ਮੇਰੇ ਬੇਟੇ ਨੂੰ ਧੂ ਕੇ ਬਾਹਰ ਗਲੀ 'ਚ ਉਹਨਾਂ ਨੇ ਕੁੱਟਿਆ ਦੋਨਾਂ ਨੂੰ। ਫਿਰ ਸਾਨੂੰ ਨਹੀਂ ਪਤਾ ਲੱਗਾ, ਪਾਸਟਰ ਜੀ ਉੱਥੇ ਡਿੱਗ ਪਏ ਆ ਬੇਹੋਸ਼ ਹੋ ਗਏ।
ਕੌਣ ਸੀਗੇ ਉਹ?
ਉਹ ਸਾਡੇ ਨਾਲ ਦੇ ਗੁਆਂਢੀ ਆ, ਜਤਿੰਦਰ ਕੌਰ ਆ ਉਹ ਜਨਾਨੀ ਦਾ ਨਾਮ, ਉਹਦਾ ਸ਼ੌਲ ਸ਼ੂਲ ਸਾਡੇ ਘਰੇ ਹੀ ਆ, ਸਾਰਾ ਕੁਛ ਹੀ ਆ। ਪੁਰਾਣੀ ਰੰਜਿਸ਼ ਪੁਰਾਣੀ ਰੰਜਿਸ਼ ਇਹ ਸੀ ਕਿ ਅਸੀਂ ਚਰਚ ਲਾਉਂਦੇ ਸੀ ਤੇ ਸਾਨੂੰ ਲਾਉਣ ਨਹੀਂ ਸੀ ਦਿੰਦੇ।
ਤੇ ਉਹ ਕੌਣ ਨੇ ਲੋਕ?
ਉਹ ਲੋਕਾਂ ਦੀ ਸਾਨੂੰ ਪਹਿਚਾਣ ਨਹੀਂ, ਉਹ ਜਨਾਨੀ ਦੀ ਪਹਿਚਾਣ ਹੈ। ਜਨਾਨੀ ਨੂੰ ਉਹ ਜਨਾਨੀ ਨੂੰ ਲੈ ਗਏ ਆ, ਮੈਨੂੰ ਨਹੀਂ ਪਤਾ।
ਟੋਟਲ ਕਿੰਨੇ ਜਣੇ?
ਉਹ ਪੰਦਰਾਂ ਜਾਣੇ ਸੀਗੇ ਟੋਟਲ।
ਅੱਛਾ, ਹੁਣ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਆ। ਸਾਡੇ ਸਾਹਮਣੇ ਤੇ ਫੜ ਕੇ ਲੈ ਗਈ ਸੀ, ਉਸ ਤੋਂ ਬਾਅਦ ਸਾਨੂੰ ਨਹੀਂ ਪਤਾ।
ਤੇ ਕਦੋਂ ਦੀ ਵਾਰਦਾਤ ਹੈ?
ਇਹ ਹੁਣੇ ਹੀ ਸਵੇਰੇ ਦਸ ਸਾਢੇ ਦਸ ਵਜੇ ਦੀ ਗੱਲ ਜੀ।
ਠੀਕ।
ਹੋਣਾ ਚਾਹੀਦਾ ਵਾ। ਜੇਕਰ ਮੇਰੇ ਪਤੀ ਨੂੰ ਕੁਝ ਹੋ ਗਿਆ ਤੇ ਸਾਰਿਆਂ ਨੂੰ, ਮੈਂ ਸਾਰਿਆਂ ਨੂੰ ਉਸ ਤੋਂ ਪਹਿਲਾਂ ਹੀ ਮੈਂ ਕਹਿੰਦੀ ਆ ਕਿ ਅੰਦਰ ਕੀਤਾ ਜਾਵੇ, ਕਿਉਂਕਿ ਅੱਜ ਮੇਰੇ ਨਾਲ ਵਾਰਦਾਤ ਹੋਈ ਆ, ਕੱਲ ਕਿਸੇ ਹੋਰ ਦੇ ਨਾਲ ਨਾ ਹੋ ਜਾਵੇ।
ਕਿੰਨਾਂ ਨੇ ਸੱਟਾਂ ਲਾਈਆਂ ਗਈਆਂ, ਉਹ ਕਿਸੇ ਅਹ, ਜਥੇਬੰਦੀ ਦੇ ਲੋਕ ਨੇ ਜਾਂ ਕੌਣ?
ਨਹੀਂ, ਉਹ ਜਥੇਬੰਦੀ ਦੇ ਲੋਕ ਨਹੀਂ, ਉਹ ਗੁੰਡੇ ਸੀ। ਉਹ ਮੁੰਡੇ ਉਹਨਾਂ ਨੇ ਜੋ ਵੀ ਇਹਨਾਂ ਦੇ ਹੱਥਾਂ ਵਿੱਚ ਸੀ।
ਕੱਲੀ ਚਰਚ ਕਰਕੇ ਤੁਹਾਨੂੰ?
ਚਰਚ ਕਰਕੇ ਸਾਡੇ ਨਾਲ ਉਹ ਪ੍ਰੋਬਲਮ ਕਰਦੀ ਆ। ਪ੍ਰੇਅਰ ਕਰਦੇ ਆ ਤੇ ਹਮਲਾ ਕੀਤਾ ਗਿਆ। ਸਾਡੇ ਕੋਲ ਵੀਡੀਓ ਰਿਕਾਰਡਿੰਗ ਸਾਰਾ ਕੁਝ, ਜਦੋਂ ਉਸ ਤੋਂ ਪਹਿਲਾਂ ਗਾਲਾਂ ਕੱਢਣ ਦੀ ਸੀ, ਉਹ ਵੀ ਰਿਕਾਰਡਿੰਗ ਸਾਡੇ ਕੋਲ ਹੈਗੀ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੇ ਚਰਚ?
ਸਾਨੂੰ ਛੱਡਿਆ ਤੇ ਸੱਤ ਮਹੀਨੇ ਹੋ ਗਏ ਆ। ਪਹਿਲਾਂ ਇਸੇ ਵਜ੍ਹਾ ਕਰਕੇ ਅਸੀਂ ਛੱਡ ਦਿੱਤੀ ਸੀ ਚਰਚ।
ਇਹ ਨਾ ਜੀ ਅਹ ਸਾਨੂੰ ਇੱਕ ਸਵੇਰ ਕੰਪਲੇਂਟ ਆਈ ਸੀ।
ਇਹ ਜਿਹੜੇ ਹੈਗੇ ਨੇ ਜਤਿੰਦਰ ਮਸੀਹ ਨੇ, ਵਾਸੀ ਇੰਦਰਾ ਕਲੋਨੀ ਕੋਟ ਖਾਲਸਾ, ਜਿਹੜੇ ਪਾਸਟਰ ਜੀ ਨੇ, ਤੇ ਦੂਜੇ ਪਾਸੇ ਆ ਇੱਕ ਲੇਡੀ ਹੈਗੇ ਨੇ ਜਤਿੰਦਰ ਕੌਰ, ਉਹ ਵੀ ਗਲੀ ਨੰਬਰ ਤਿੰਨ ਇੰਦਰਾ ਕਲੋਨੀ ਦੇ ਰਹਿਣ ਵਾਲੇ ਆ।
ਅੱਛਾ।
ਇਹਨਾਂ ਦਾ ਕੋਈ ਨਾ ਆਪਣੇ ਗਲੀ ਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਇਸ਼ੂ ਚੱਲ ਰਿਹਾ, ਥੋੜਾ ਓਲਡ ਹੀ ਹੈ ਇਹਨਾਂ ਦਾ, ਤੇ ਪਹਿਲਾਂ ਵੀ ਇਹਨਾਂ ਦੀਆਂ ਜਿਹੜਾ ਉਹ ਕੰਪਲੇਂਟਸ ਚੱਲਦੀਆਂ ਰਹੀਆਂ, ਉਹਦੇ ਮੁਤਾਬਕ ਅਸੀਂ ਜੋ ਇਹਨਾਂ ਦੀ ਕਾਰਵਾਈ ਬਣਦੀ ਉਹ ਕੀਤੀ ਹੈ।
ਹੂੰ। ਹੂੰ।
ਤੇ ਹੁਣ ਉਹ ਇਹਦਾ ਇੱਕ ਇਹ ਜਤਿੰਦਰ ਕੌਰ ਲੇਡੀ ਦਾ ਭਤੀਜਾ ਆ, ਜਦੋਂ ਇਹਨਾਂ ਦੀ ਸਵੇਰੇ ਕਿਤੇ ਕਹੀ ਸੁਣੀ ਹੋਈ ਆ, ਇਹਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਝਗੜਾ ਹੋਇਆ ਵਾ, ਤੇ ਉਹਨੇ ਜਿਹੜਾ ਆ ਉਹਨੂੰ ਇੰਜਰਡ ਕਰਤਾ ਉਹਦੇ, ਮਤਲਬ ਸੱਟ ਲਾਤੀ ਉਹਦੇ।
ਹੂੰ।
ਤੇ
ਤੇ ਸਰ, ਕਿੰਨੇ ਜਣੇ ਟੋਟਲ ਸੀਗੇ? ਕਿਉਂਕਿ ਉਹਨਾਂ ਦਾ ਕਹਿਣਾ ਕਿ ਬਾਹਰੋਂ ਗੁੰਡੇ ਮੰਗਾ ਕੇ ਤੇ ਉਹਨਾਂ ਨੂੰ ਬੁਲਾਇਆ ਗਿਆ ਤੇ ਸਾਨੂੰ ਪਾਸਟਰ ਹੋਇਆ ਸੀਗਾ, ਸਾਨੂੰ ਚਰਚ ਦੇ ਅੰਦਰ ਪ੍ਰੇ ਕਰਨ ਤੋਂ ਰੋਕਦੇ ਸੀ। ਇਹ ਕਿੰਨਾ ਕੁ ਸੱਚ ਹੈ?
ਨਹੀਂ, ਪ੍ਰੇਅਰ ਦੇ ਨਾਲ ਉਹਨਾਂ ਦਾ ਕੋਈ ਇਸ਼ੂ ਨਹੀਂ ਹੈਗਾ। ਉਹ ਇਹ ਗੱਲ ਹੁੰਦਾ ਵੀ ਜਦੋਂ ਇਸ਼ੂ ਬਣਾਉਣ ਵਾਸਤੇ ਕਿਸੇ ਵੀ ਗੱਲ ਨੂੰ ਕਿਸੇ ਪਾਸੇ ਲਾਇਆ ਜਾ ਸਕਦਾ ਆ, ਬਟ ਜਿਹੜਾ ਇਹਨਾਂ ਦਾ ਝਗੜਾ ਆ ਉਹ ਇਹ ਨਹੀਂ ਗਾ ਵੀ ਅੱਜ ਦਾ ਆ, ਉਹ ਪਹਿਲਾਂ ਵੀ ਇਹਨਾਂ ਦਾ ਝਗੜਾ ਚੱਲਦਾ ਆ ਔਰ ਹਾਇਰ ਅਥਾਰਟੀ ਦੇ ਕੋਲ ਵੀ ਇਹਨਾਂ ਦੀਆਂ ਕੰਪਲੇਂਟਸ ਚੱਲਦੀਆਂ ਰਹੀਆਂ ਆ।
ਹੂੰ।
ਤੇ ਜਿਹੜਾ ਝਗੜਾ ਹੋਇਆ ਉਹ ਸਵੇਰੇ ਸਡਨਲੀ ਹੋਇਆ, ਉਹਦੇ ਨਾਲ ਚਰਚ ਦਾ ਕੋਈ ਮਤਲਬ ਨਹੀਂ ਹੈਗਾ। ਇਹਨਾਂ ਦਾ ਘਰ ਆ ਤੇ ਘਰ ਦੇ ਬਾਹਰ ਝਗੜਾ ਹੋਇਆ ਇਹਨਾਂ ਦਾ।
ਕੀ ਕਾਰਵਾਈ ਹੋਈ?
ਕਾਰਵਾਈ ਉਹਦੀ ਸਟੇਟਮੈਂਟ ਲਿਖ ਰਹੇ ਆ, ਜੋ ਸਟੇਟਮੈਂਟ ਦੇਗਾ, ਜੋ ਉਹਦੀ ਇੰਜਰੀ ਦੀ ਰਿਪੋਰਟ ਹੋਏਗੀ, ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।
ਠੀਕ।